ਪੀੜ੍ਹੀ ਖਤਮ ਹੋ ਚੱਲੀ ਆ ਤੇ ਹੋ ਗਈ ਆ।
ਠੀਕ ਆ।
ਸਰਕਾਰ ਨੂੰ ਚਾਹੀਦਾ ਵੀ ਇੱਥੇ ਕੋਈ ਕਾਬੂ ਪਾਉਣਾ, ਕੁਝ ਕਰਨਾ, ਇਹਦਾ ਹੱਲ ਕੋਈ ਨਹੀਂ। ਬੜਾ ਜ਼ਿਆਦਾ ਨਸ਼ਾ ਪਿੰਡਾਂ ਦੇ ਵਿੱਚ
ਚੱਲ ਰਿਹਾ ਤੇ ਫੜਦੇ ਉਹਨੂੰ ਜਿਹੜਾ ਪੀਂਦਾ, ਜਿਹੜਾ ਵੇਚਦਾ ਉਹਨੂੰ ਕੋਈ ਨਹੀਂ ਫੜਨ ਡਿਆ।
ਵੇਚਣ
ਕਰਨੇ ਨੇ ਕਿਸਾਨਾਂ ਦੀ, ਇਹਨਾਂ ਨੂੰ ਮੰਗ ਮੰਨਣੀ ਚਾਹੀਦੀ ਆ ਬੜਾ ਚਿਰ।
ਦੂਜੀਆਂ ਫਸਲਾਂ ਤੇ MSP rate ਦਾ ਉਹ ਕਰੇ।
ਹਾਂ, ਵੀ ਕੋਈ ਉਸ ਹਿਸਾਬ ਨਾਲ।
ਦਿੱਤੀ ਨਹੀਂ ਸਰਕਾਰ ਨੇ, ਪੈਸਾ ਕੋਈ ਨਹੀਂ ਦਿੱਤਾ ਸਰਕਾਰ।
ਕਿੰਨਾ ਕੁ ਖਰਚਾ? VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਉੱਪਰ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਆ। ਅੱਜ ਆਪਾਂ ਕਿਸਾਨਾਂ ਤੋਂ ਪੁੱਛਦੇ ਹਾਂ, ਉਹਨਾਂ ਦੇ ਕੀਮਤੀ ਵਿਚਾਰ ਜਾਣਦੇ ਹਾਂ ਵੀ ਕਿਸਾਨੀ ਸੰਘਰਸ਼ ਬਾਰੇ ਜਾਂ ਕੋਈ ਨਸ਼ੇ ਪੱਤੇ ਬਾਰੇ ਪੰਜਾਬ ਦੇ ਵਿੱਚ ਕੀ ਚੱਲ ਰਿਹਾ, ਇਸ ਸੰਬੰਧੀ ਆਪਾਂ ਇਹਨਾਂ ਦੀ ਰਾਏ ਜਾਣਦੇ ਹਾਂ। ਤੇ ਆਜੋ ਆਪਾਂ ਨਾਲ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਕਿ ਸਾਡੇ channel, YouTube channel Virasat model Atinder Gill ਨੂੰ ਮਿਹਰਬਾਨੀ ਕਰਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹ ਆਪਣੇ ਦੋਸਤਾਂ, ਮਿੱਤਰਾਂ, ਸੱਜਣਾ, ਸਨੇਹੀਆਂ ਅਤੇ ਰਿਸ਼ਤੇਦਾਰਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਵਾਓ ਜੀ। ਸਾਡੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਧੰਨਵਾਦ। ਹਾਂਜੀ, ਸਰਪੰਚ ਗੁਰਜੰਟ ਸਿੰਘ ਮਾੜੀ ਮੇਘਾ, ਤੇ ਤੁਸੀਂ ਦੱਸਿਓ ਨਾਮ।
ਨਿਰਮਲ ਸਿੰਘ ਮਾੜੀ ਮੇਘਾ।
ਡੀਸੀ?
ਹਾਂਜੀ, ਡੀਸੀ।
ਡੀਸੀ।
ਤੇ
ਗੁਰਅਵਤਾਰ ਸਿੰਘ ਮਾੜੀ ਮੇਘਾ।
ਤੇ ਤੁਹਾਡਾ?
ਦਲਜੀਤ ਸਿੰਘ ਜੀ ਭੈਣੀ।
ਤੁਹਾਡਾ ਜੀ?
ਭਗਵੰਤ ਸਿੰਘ ਮਾੜੀ ਮੇਘਾ।
ਤੇ ਤੁਹਾਡਾ ਜੀ?
ਨਾਨਕ ਸਿੰਘ ਮਾੜੀ ਮੇਘਾ।
ਆਪਾਂ ਬੈਠੇ ਹਾਂ ਮਾਝੇ ਦੀ ਜਰਖੇਜ ਧਰਤੀ ਉੱਪਰ ਪਿੰਡ ਮਾੜੀ ਮੇਘਾ ਵਿਖੇ, ਤੇ ਸਰਪੰਚ ਗੁਰਜੰਟ ਸਿੰਘ ਮਾੜੀ ਮੇਘਾ, ਜਗੀਰਦਾਰ ਗੁਰਜੰਟ ਸਿੰਘ ਸੰਧੂ ਜੀ। ਕੀ ਚੱਲ ਰਿਹਾ ਅੱਜ ਕੱਲ੍ਹ?
ਅੱਜ ਕੱਲ੍ਹ ਇਹ ਨਸ਼ੇ ਦਾ ਦੌਰ ਬੜਾ ਜ਼ਿਆਦਾ ਆ। ਸਰਕਾਰ ਨੂੰ, ਇੱਕ ਪੀੜ੍ਹੀ ਖਤਮ ਹੋ ਚੱਲੀ ਆ ਤੇ ਹੋ ਗਈ ਆ।
ਠੀਕ ਆ।
ਸਰਕਾਰ ਨੂੰ ਚਾਹੀਦਾ ਵੀ ਇੱਥੇ ਕੋਈ ਕਾਬੂ ਪਾਉਣਾ, ਕੁਝ ਕਰਨਾ, ਇਹਦਾ ਹੱਲ ਕੋਈ ਨਹੀਂ। ਬੜਾ ਜ਼ਿਆਦਾ ਨਸ਼ਾ ਪਿੰਡਾਂ ਦੇ ਵਿੱਚ, ਘਰ ਘਰ ਵਿਕਣ ਡਿਆ, ਘਰ ਘਰ ਦਾ ਇੱਕ ਇੱਕ ਬੱਚਾ ਲੱਗਾ। ਇਹਦਾ ਹੱਲ ਕਰਨਾ ਚਾਹੀਦਾ ਸਾਰਿਆਂ
ਖਾਧੀ ਜਾਂਦਾ।
ਚਿੱਟਾ ਨਸ਼ਾ।
ਨਾਲੋਂ ਵੱਡਾ ਜਨਤਾ ਨੂੰ ਇਹੋ ਹੀ ਖਾਈ ਜਾਂਦਾ, ਚਿੰਤਾ ਖਾਈ ਜਾਂਦੀ ਵੀ ਇਹ ਬਣੂਗਾ ਕੀ, ਜਿੰਨਾ ਨੁਕਸਾਨ ਬੱਚੇ ਪੁਲਿਸ ਵਾਲੇ ਸਾਥ।
ਚਿੱਟਾ ਨਸ਼ਾ ਜ਼ਿਆਦਾ ਚੱਲ ਰਿਹਾ?
ਹਾਂਜੀ।
ਚਿੱਟਾ ਨਸ਼ਾ ਜ਼ਿਆਦਾ?
ਆ ਚਿੱਟੇ ਦਾ ਨਸ਼ਾ ਜ਼ਿਆਦਾ ਚੱਲ ਰਿਹਾ।
ਠੀਕ ਆ।
ਚਿੱਟੇ ਦਾ ਚੱਲ ਰਿਹਾ ਤੇ ਫੜਦੇ ਉਹਨੂੰ ਜਿਹੜਾ ਪੀਂਦਾ, ਜਿਹੜਾ ਵੇਚਦਾ ਉਹਨੂੰ ਕੋਈ ਨਹੀਂ ਫੜਨ ਡਿਆ।
ਵੇਚਣ ਵਾਲੇ ਕੋਈ ਨਹੀਂ ਫੜਦਾ।
ਵੇਚਣ ਵਾਲੇ ਨੂੰ ਕੋਈ ਨਹੀਂ ਫੜਦਾ ਵੀ। ਜਿਹੜਾ ਪੀਣ ਡਿਆ ਉਹਨੂੰ ਵਿਚਾਰੇ ਨੂੰ ਫੜ ਕੇ ਉਹ 2-4 ਦਿਨ ਰੱਖ ਕੇ ਛੱਡ ਦਿੰਦੇ, ਉਹ ਫੇਰ।
ਇਹ ਸਰਕਾਰ ਨੂੰ ਚਾਹੀਦਾ ਵੀ
ਸਰਕਾਰ ਨੂੰ ਚਾਹੀਦਾ, ਵੇਚਣ ਵਾਲੇ ਤੇ ਪਰਚਾ ਚਾਹੀਦਾ, ਉਹਦੀ ਪ੍ਰਾਪਰਟੀ ਜ਼ਬਤ ਚਾਹੀਦੀ ਹੈ।
ਕੀ ਸਰਕਾਰ ਨੂੰ ਇਹ ਨਹੀਂ ਚਾਹੀਦਾ ਵੀ ਜੇ ਕੋਈ ਪੀਣ ਵਾਲਾ ਪੀਣ ਦੇ ਨਸ਼ੇ ਦੇ ਵਿੱਚ ਆਦੀ ਹੋ ਚੁੱਕਾ ਤੇ ਉਹਨੂੰ ਸਹੂਲਤ ਪਿੰਡ ਪੱਧਰ ਤੱਕ ਪਹੁੰਚਾਈ ਜਾਵੇ?
ਉਹਨੂੰ ਉਹਨੂੰ ਫੜ ਕੇ ਨਾਲ ਸਹਿਯੋਗ ਦੇਣ ਘਰ ਵਾਲਿਆਂ ਦੇ। ਅੱਜ ਕੱਲ੍ਹ ਦੇ ਮੁੰਡੇ ਜਿਹੜੇ ਘਰ ਵਾਲਿਆਂ ਦੇ ਨਹੀਂ ਆਖੇ ਲੱਗਦੇ।
ਹਾਂ, ਉਹਨੂੰ ਹਸਪਤਾਲਾਂ ਦੇ ਵਿੱਚ ਪਿੰਡ ਪੱਧਰ ਤੱਕ ਉਹਨੂੰ ਕਿਸੇ ਹਿਸਾਬ ਨਾਲ
ਸੈਂਟਰ ਸੁੰਟਰ 'ਚ ਕਿਤੇ ਵੀ ਜਿਸ ਤਰ੍ਹਾਂ ਜੋ ਵੀ ਹੁੰਦਾ ਉਹਦਾ ਇਲਾਜ ਕਰਾਉਣ ਤੇ ਜਿਹੜਾ ਵੇਚਦਾ ਉਹ ਤੋਂ ਉਹਨੂੰ ਅੰਦਰ ਘੱਲਣ ਜੇਲ੍ਹ 'ਚ।
ਮਾਂ ਪਿਓ ਦੁਖੀ ਬਹੁਤ ਜ਼ਿਆਦਾ ਇਹਨਾਂ ਗੱਲਾਂ ਤੋਂ।
ਠੀਕ ਹੈ ਜੀ।
ਇਹ ਹਿਸਾਬ ਤਰੀਕੇ ਨਾਲ ਕੰਮ ਚੱਲੂਗਾ, ਜਿਹੜਾ ਦਖਲ ਨਹੀਂ ਦੇਣ ਦੇ। ਜਿਹੜਾ ਪੀਣ ਵਾਲਾ ਉਹ ਤੇ ਪਰਚਾ ਕਰਕੇ ਕਰ ਦੇਣਾ, ਕੋਈ ਇਹ ਹੱਲ ਨਹੀਂਗਾ।
ਸਰ, ਡੱਲੇਵਾਲ ਸਾਹਿਬ ਬਾਰੇ ਬੋਲੋ ਫਿਰ।
ਕਿਸਾਨੀ ਸੰਘਰਸ਼ ਬਾਰੇ ਕੀ ਗੱਲਬਾਤ ਆ, ਕੀ ਵਿਚਾਰਾਂ, ਕੀ ਸੋਚ ਰਹੇ ਆ?
ਕਿਸਾਨੀ ਦੀ ਜਿਹੜਾ ਨੇ ਜੋ ਇਹ ਕਰਦੇ ਨੇ, ਕਿਸਾਨਾਂ ਦੀ ਇਹਨਾਂ ਨੂੰ ਮੰਗ ਮੰਨਣੀ ਚਾਹੀਦੀ ਆ। ਬੜਾ ਚਿਰ ਹੋ ਗਿਆ ਬੈਠੇ ਨੂੰ। ਡੱਲੇਵਾਲ ਦੀ ਕਿੱਡੀ ਵੱਡੀ ਕੁਰਬਾਨੀ ਹੈ, ਜਿਹੜਾ ਇੰਨੇ ਚਿਰ ਦਾ ਮਰਨ ਵਰਤ ਤੇ ਰੱਖ ਕੇ ਬੈਠਾ ਆ। ਉਹ ਤੋਂ ਮਗਰੋਂ ਹੋਰ ਬਹਿਣਗੇ ਤੇ ਇਹਦਾ ਨਹੀਂ ਹੱਲ ਕਰਦੇ ਤੇ ਗਾਂਹ ਰੌਲਾ ਵੱਧਦਾ ਹੀ ਆ, ਇਹ ਘਟਦਾ ਨਹੀਂਗਾ, ਨੁਕਸਾਨ ਹੀ ਆ।
ਠੀਕ ਹੈ।
ਜਨਤਾ ਦਾ ਵੀ ਨੁਕਸਾਨ ਹੈ ਤੇ ਸਰਕਾਰ ਦਾ ਵੀ ਨੁਕਸਾਨ ਆ।
ਜਨਤਾ ਨੂੰ ਅਪੀਲ ਕਰੋ ਕਿ ਭੱਜ ਨੱਸ ਕੇ ਡੱਲੇਵਾਲ ਦੇ ਮਗਰ ਜਾਣ।
ਕੀ ਆਪਣਾ ਤੁਸੀਂ ਚਾਹੁੰਦੇ ਆ ਵੀ ਜੇ ਆਪਣਾ ਜਿਹੜਾ ਉਹ ਕਹਿੰਦੇ ਵੀ ਝੋਨੇ ਦੇ ਤੇ ਫਸਲੀ ਚੱਕਰ 'ਚ ਕਿਸਾਨ ਫਸੇ ਆ, ਵੀ ਚਾਹੁੰਦੇ ਵੀ ਕੋਈ ਫਸਲ ਹੋਰ ਜਿਹੜੀ
ਹੋਰ ਸਾਰੀਆਂ ਦੀ ਸਾਨੂੰ
MSP ਮਿਲੇ ਤੇ ਇਹ ਜੇ ਕਿਸਾਨ ਆ ਇਹਨਾਂ ਦੋ ਫਸਲਾਂ ਨੂੰ ਛੱਡਣ 'ਚ ਸਹਾਇਤਾ ਕਰਨਗੇ।
ਛੱਡਣ ਨੂੰ ਤਿਆਰ ਆ?
ਤਿਆਰ ਆ।
ਜੇ ਇੱਕ ਸਰਕਾਰ ਕੋਈ ਦੂਜੀਆਂ ਫਸਲਾਂ
ਦੂਜੀਆਂ ਫਸਲਾਂ ਤੇ MSP rate ਦਾ ਉਹ ਕਰੇ।
ਹਾਂ, ਵੀ ਕੋਈ ਉਸ ਹਿਸਾਬ ਨਾਲ।
ਹਾਂ।
ਇਹ ਛੱਡ ਦਿੰਦੇ ਆ ਤੇ ਕਰਜ਼ਿਆਂ ਦੇ ਅੱਗੇ ਜੇ ਕਿਸਾਨ ਥੱਲੇ ਆਇਆ ਤੇ ਇਹ ਛੱਡ ਤੇ ਫਸਲਾਂ ਦੇ ਕਰਜ਼ੇ ਥੱਲੇ ਹੋਰ ਆ ਜੂ। ਇਹ ਹੱਲ ਕਰਨ, ਇੱਕ ਨਿਕਲ ਨੁਕਲ ਜਾਣ ਤੇ ਆਪੇ ਸਭ ਕੁਝ ਮੁੜ ਕੇ ਸਹੀ ਹੋ ਜਾਂਦਾ।
ਹਾਂਜੀ।
ਠੀਕ ਹੈ ਜੀ। ਤੇ ਸਰਕਾਰ ਨੂੰ ਚਾਹੀਦਾ ਵੀ ਦੂਜੀਆਂ ਫਸਲਾਂ ਜਿਹੜੀਆਂ, ਜਿਵੇਂ ਪਿਛਲੀ ਵਾਰੀ ਮੂੰਗੀ ਸਰਕਾਰ ਦੇ ਕਹਿਣ ਤੇ, ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਬੀਜੀ ਸੀ, ਪਰ ਉਹ ਨਹੀਂ ਗੱਲਬਾਤ ਬਣੀ। ਵੀ ਐਵੇਂ ਕਿਸਾਨ ਤਿਆਰ ਆ ਇਹ ਜਿਹੇ ਕੰਮ ਨੂੰ।
ਜੇ ਰੇਟ ਮਿਲੇ ਕਿਸਾਨ ਨੂੰ ਤਾਂ ਹਰ ਫੌਜੀ ਬੀਜ ਤਿਆਰ ਆ।
ਹਾਂ।
ਜੇ ਫਸਲ ਬੀਜੀ ਗਈ ਉੱਥੇ ਵਿਕੀ ਜਾਵੇ।
ਮੂੰਗੀ ਹੁਣ ਫਸਲ ਘੱਟ ਨਿਕਲਦੀ ਆ, ਇਹਦਾ ਰੇਟ ਦੇਣ ਤੇ ਆਪੇ ਲੋਕ ਮੁੜ ਕੇ ਪੈਸੇ ਪੂਰੇ ਹੋ ਜਾਣ ਤੇ।
ਤੇ ਇੱਕ ਤੁਸੀਂ ਜਿਹੜਾ ਇਹ ਕਹਿੰਦੇ ਪਰਾਲੀ ਝੋਨੇ ਦੀ, ਪਹਿਲੀ ਗੱਲ ਤਾਂ ਜੇ ਫਸਲੀ ਚੱਕਰ ਚੋਂ ਕੱਢਣ ਵੀ ਹੋਰ ਫਸਲਾਂ ਆਪੇ ਬੀਜਣਗੇ ਕਿਸਾਨ। ਦੂਜੇ ਨੰਬਰ ਤੇ ਜੇ ਫਿਰ ਵੀ ਝੋਨੇ ਦੀ ਜਿਹੜੀ ਪਰਾਲੀ ਆ, ਉਹਦਾ ਕੋਈ ਉਹਦੇ ਬਾਰੇ ਕੀ ਸਰਕਾਰ ਸਹੂਲਤ ਦੇਵੇ ਜਿਹੜੇ ਕਿਸਾਨ
ਉਹਦਾ ਸਹੂਲਤ ਇਹਨਾਂ ਵੀ ਪਹਿਲੀ ਤੇ ਗੱਲ ਹੈ ਵੀ ਉਹ ਬਥੇਰੇ ਸੰਦ ਦਿੰਦੇ ਆ ਸਬਸਿਡੀ ਦੇ, ਪਰ ਉਹਨਾਂ ਦਾ ਕੋਈ ਹੱਲ ਨਹੀਂ ਹੈਗਾ। ਵੀ ਹੱਲ ਇਹੋ ਹੀ ਹੈ ਵੀ ਉਹਦੇ ਨਾਲ ਸਾਨੂੰ ਕਿਤੇ ਤੇਲ ਪਾਣੀ ਕੋਈ ਦੇ ਦੇਣ, ਫੇਰ ਉਹ ਗਲਦੀ ਨਹੀਂ ਤੇ ਖਰਚਾ ਬੜਾ ਜ਼ਿਆਦਾ ਚੜ੍ਹਦਾ।
ਪੈਸੇ ਮੰਨੇ ਸਰਕਾਰ, ਉਹ ਦਿੱਤੀ ਨਹੀਂ ਸਰਕਾਰ ਨੇ, ਪੈਸਾ ਕੋਈ ਨਹੀਂ ਦਿੱਤਾ ਸਰਕਾਰ।
ਕਿੰਨਾ ਕੁ ਖਰਚਾ ਮਤਲਬ ਸਰਕਾਰ ਦੇਵੇ ਕਿਸਾਨਾਂ ਨੂੰ ਕਿੱਲੇ ਦਾ, ਪ੍ਰਤੀ ਏਕੜ ਦਾ?
ਕਿੰਨੇ ਪੈਸੇ ਮੰਨੀ ਸਰਕਾਰ?
ਨਹੀਂ, ਤੁਹਾਨੂੰ ਸਰਕਾਰ ਦੀ ਨਹੀਂ, ਤੁਸੀਂ ਦੱਸੋ ਵੀ ਕਿੰਨੇ ਕੁ ਇੱਕ ਏਕੜ ਦਾ ਕਿੰਨਾ ਖਰਚਾ ਤੁਹਾਡਾ ਲੱਗ ਜਾਂਦਾ ਜਿਹੜੀਆਂ ਤੁਸੀਂ ਜ਼ਮੀਨ ਦੇ ਵਿੱਚ ਵਾਹੁੰਦੇ ਆ ਇਹਨਾਂ ਨੂੰ?
ਮੈਨੂੰ ਤਾਂ ਜਾਪਦਾ ਵੀ ਨਿੱਤੋਂ ਹੋ ਗਏ ਅਸੀਂ ਪਰਾਲੀ ਪਰੂਲੀ ਨੂੰ ਨਾ ਉਹਨੂੰ ਚੰਗੀ ਤਰ੍ਹਾਂ ਗਾਲਣਾ ਚਾਹਵੇ ਤੇ ਮੈਨੂੰ ਤਾਂ ਜਾਪਦਾ ਉਹਦੇ ਵਿੱਚ ਇੱਕ ਕਿੱਲੇ ਦੇ 6-7 ਹਜ਼ਾਰ ਰੁਪਏ ਦਾ ਤੇਲ ਲੱਗ ਜਾਂਦਾ।
ਝੋਨੇ ਦੀ ਪਰਾਲੀ ਜਾਂ ਕਣਕ ਦਾ ਨਾੜ। 6-7 ਹਜ਼ਾਰ ਦਾ।
ਇੱਕ ਉਹਨੂੰ ਪਰਾਲੀ ਨੂੰ ਬਰੀਕ ਕਰਨ ਤੇ।
ਬਰੀਕ ਕਰਨ ਤੇ।
ਇੰਨਾ ਜ਼ੋਰ ਲੱਗਦਾ ਨਹੀਂ, ਇੰਨਾ ਖਪਾ ਕਰਨਾ ਪੈਂਦਾ।
ਤੇ ਜਿਹੜਾ ਉਹ ਸਰਕਾਰ ਨੇ ਜਿਹੜਾ ਸੁਪਰ ਸੀਡਰ ਵਗੈਰਾ, ਜਿਹੜੀ ਉਹ ਜਿਵੇਂ ਕਣਕ ਆ,
ਉਹ ਐਡਾ ਵੱਡਾ ਕੋਈ ਹਾਲੀ ਮੇਨ ਹੱਲ ਨਹੀਂ ਗਾ।
ਉਹਦਾ ਕੋਈ ਝਾੜ?
ਤੇਲ ਬੜਾ ਜ਼ਿਆਦਾ ਲੱਗਦਾ।
ਅੱਛਾ, ਤੇਲ।
ਤੇਲ ਬੜਾ ਜ਼ਿਆਦਾ ਲੱਗਦਾ, ਭਾਰਾ।
ਸੁੰਡੀ ਪੈਦਾ ਹੁੰਦੀ ਉਹਦੇ ਨਾਲ।
ਉਹਦੇ ਨਾਲ ਸੁੰਡੀ ਪੈਦਾ ਹੁੰਦੀ?
ਕਿਸਾਨ ਦੀ ਫਸਲ ਨੂੰ ਸੁੰਡੀ ਪੈਂਦੀ ਹੈ।
ਪਰਾਲੀ ਫੇਰ ਨਹੀਂ ਰੋਕ ਆਉਂਦੀ।
ਪਰ ਰੋਕ ਨਹੀਂ ਆਉਂਦੀ ਥੱਲੇ ਪਰਾਲੀ।
ਅੱਛਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਗਾ। ਤੇ ਝਾੜ ਦਾ ਕੋਈ ਪੈਂਦਾ ਵੀ ਝਾੜ ਦਾ?
ਉਹਨਾਂ ਸੁੰਡੀ ਸੰਡੀ ਪੈ ਜਾਂਦੀ ਥੱਲੇ।
ਸੁੰਡੀ ਵੀ ਪੈਂਦੀ ਆ। ਮੇਨ ਹੱਲ ਸਰਕਾਰ ਕਰਨ ਡਈ, ਚਲੋ ਵੀ ਇਹ ਕੋਈ ਹੱਲ, ਪਰਾਲੀ ਗਾਲਣ ਦਾ ਹੱਲ ਪੂਰਾ ਕੋਈ ਨਹੀਂ ਹੈਗਾ ਹਾਲੀ।
ਠੀਕ ਆ। ਮਤਲਬ ਕਿ ਫਿਰ ਉਹ ਕਿਸਾਨਾਂ ਨੂੰ ਘੱਟੋ ਘੱਟ ਜਿਵੇਂ 1500 ਰੁਪਈਆ ਕਿਹਾ ਸੀ ਉਹਨਾਂ ਨੇ, ਹਜੇ ਦਿੱਤਾ ਨਹੀਂ ਉਹਨਾਂ ਨੇ।
ਕਿਸਾਨ ਵੀ ਚਾਹੁੰਦਾ ਵੀ ਅਸੀਂ ਇਹਨੂੰ ਅੱਗ ਨਾ ਲਾਈਏ, ਇਹ ਵਿੱਚ ਗਲਦਾ ਕਿਸਾਨ ਦਾ ਵੀ ਫਾਇਦਾ ਹੈ, ਪਰ ਕਰੇ ਕੀ, ਮਜਬੂਰ ਹੋ ਜਾਂਦਾ ਆ।
ਜਿਹੜੇ ਚੰਗੇ ਬੂਟੇ ਉਹ ਵੀ ਸੜ ਜਾਂਦੇ ਆ।
ਮਜਬੂਰੀ ਨਾਲ ਕਰਨਾ ਪੈਂਦਾ, ਕੀ ਕਰੇ।
ਰੁੱਖ ਨਹੀਂ ਤਿਆਰ ਹੋਣ ਡਿਆ ਕੋਈ ਵੀ।
ਵੀ ਮਤਲਬ ਜੇ ਤੁਸੀਂ ਕਹਿੰਦੇ ਵੀ 6-7 ਹਜ਼ਾਰ ਰੁਪਈਆ ਖਰਚਾ ਆਉਂਦਾ ਪ੍ਰਤੀ ਏਕੜ ਦਾ।
ਹਾਂ ਹਾਂ।
ਵੀ ਘੱਟੋ ਘੱਟ ਬਰੀਕ ਕਰਦੇ ਵੀ ਘੱਟੋ ਘੱਟ ਸਰਕਾਰ ਕਿੰਨੀ ਦੇਵੇ? ਕਿੰਨਾ ਦੇਵੇ? ਮੰਨ ਲਓ 7000 ਨਾ ਦੇਵੇ ਸਰਕਾਰ ਤਾਂ ਕਿੰਨੇ ਤੱਕ ਸਰ ਸਕਦਾ?
5000 ਦੇ ਦੇ।
ਵੀ ਘੱਟੋ ਘੱਟ ਪੰਜ ਤਾਂ ਦੇਵੇ ਹੀ ਨਾ।
ਪੰਜ ਦੇਵੇ।
ਆ ਵੀ ਚਲੋ ਕੁਛ ਘੱਟ।
ਕੁਛ ਨਾ ਕੁਛ ਹੋਵੇ, ਕੁਛ ਤਾਂ ਜ਼ਿਮੀਂਦਾਰ ਕੋਲੋਂ ਪਾ ਲੇ।
ਠੀਕ ਆ। ਤੇ ਕਿੰਨੀ ਵਾਰੀ ਤਵੀਆਂ ਤੁਹਾਡੇ ਹਿਸਾਬ ਨਾਲ ਮਾਰਨੀਆਂ ਪੈਂਦੀਆਂ?
ਤਵੀਆਂ ਨਹੀਂ, ਫੇਰ ਵੀ ਉਹ ਜਿਹੜਾ ਉਹ ਸੁਪਰ ਫੀਡਰ ਜਿਹੜਾ ਦਿੱਤਾ ਆ, ਉਹ ਹੀ ਨਾ ਬਿਲਕੁਲ ਅੱਗ ਨਾ ਲਾਈਏ ਤੇ ਦੋ ਤਿੰਨ ਵਾਰ ਉਹ ਫੇਰੀਏ ਤੇ ਫੇਰ ਗੱਲ ਬਣਦੀ ਕਿੱਲੇ।
ਅੱਛਾ।
ਆ ਫੇਰ ਹੀ ਜਾਈਏ ਉਹਨੂੰ, ਕਿ ਪਰਾਲੀ ਕਰੜੀ ਬੜੀ ਹੁੰਦੀ ਹੈ।
ਨਹੀਂ, ਸੁਪਰ ਸੀਡਰ ਤਾਂ ਉਹ ਤਾਂ ਕਣਕ ਦੀ ਬਿਜਾਈ ਵਾਸਤੇ ਆ ਨਾ?
ਹਾਂ, ਕਣਕ ਦੀ ਬਿਜਾਈ ਵਾਸਤੇ।
ਜਿਵੇਂ ਪਰਾਲੀ ਕੁਤਰਨ ਵਾਲਾ ਜਿਹੜਾ।
ਨਹੀਂ, ਪਰਾਲੀ ਕੁਤਰਨ ਵਾਸਤੇ। ਪਰਾਲੀ ਕੁਤਰਨ ਵਾਲਾ ਜਿਹੜਾ।
ਉਹ ਤੇ ਕਿੰਨੇ ਕੁ ਵਾਰੀ ਆਪਾਂ ਨੂੰ?
ਉਹ ਤੇ ਤਿੰਨ ਚਾਰ ਵਾਰ ਫੇਰੀਏ ਤੇ ਫੇਰ ਗੱਲ ਬਣਦੀ।
ਤਿੰਨ ਚਾਰ ਵਾਰੀ ਮਤਲਬ ਕਿੱਲੇ ਦੇ ਵਿੱਚ ਫੇਰ।
ਫੇਰਦੇ ਤੇ ਜਿਹੜੀ
ਉਹ ਵੀ ਟਰੈਕਟਰ ਬੜਾ ਜ਼ਿਆਦਾ ਔਖਾ ਹੁੰਦਾ ਮਸ਼ੀਨ ਹਾਂ, ਤੇਲ ਬੜਾ ਤੇ ਤੇਲ ਬੜਾ ਬਲਦਾ।
ਉਹਦੇ ਨਾਲ।
ਮਸ਼ੀਨਰੀ ਬਹੁਤ ਵੱਡੀ ਚਾਹੀਦੀ ਆਮ ਕਿਸਾਨ ਦੇ ਵੱਸੋਂ ਗੱਲ ਬਾਹਰ ਹੈ ਜੀ।
ਕੋਈ ਨਹੀਂ ਗਾ।
ਆਮ ਕਿਸਾਨ ਦਾ ਜਿਹੜਾ ਵੀ ਛੋਟਾ ਕਿਸਾਨ ਆ।
ਜਿੰਨੀ ਵੱਡੀ ਮਸ਼ੀਨ ਉਹ ਲੈ ਨਹੀਂ ਸਕਦਾ।
ਉਹ ਤਾਂ ਮਰਿਆ ਮਰਿਆ, ਉਹਦੇ ਵਿਚਾਰੇ ਦਾ ਔਖਾ।
ਫੇਰੀਏ ਤੇ ਉਹ ਸੁੰਡੀ ਜਿਹੀ ਪੈ ਜਾਂਦੀ।
ਤੇ ਮੰਨ ਕੇ ਜੇ ਕਿਰਾਏ ਤੇ ਕਰਦਾ ਫਿਰ ਖਰਚਾ ਬੜਾ ਪੈਂਦਾ ਹੈ ਜੀ ਕਿਸੇ ਤੋਂ।
ਛੋਟੇ ਕਿਸਾਨ ਦਾ ਜਿਹੜਾ ਹੈਗਾ ਉਹਦਾ ਮਤਲਬ ਨਹੀਂ ਸਰਦਾ ਗਾ।
ਨਹੀਂ ਸਰਦਾ।
ਵੱਡਾ ਤਾਂ ਲੈ ਸਕਦਾ ਮਸ਼ੀਨਰੀ ਵੱਡੀ।
ਵੱਡੀ ਹੈ।
ਵੱਡਾ ਹੁਣ ਰਹਿ ਕੋਈ ਨਹੀਂ ਗਿਆ ਤੇ।
ਹਾਂ, ਵੀ ਵੱਡਾ ਜਿਹੜਾ ਕੋਈ ਜ਼ਿਆਦਾ ਨਹੀਂ, ਕੋਈ ਥੋੜਾ।
7 ਕਿੱਲਿਆਂ ਵਾਲੇ ਕੋਈ ਵੱਡੇ ਨਹੀਂ ਥੋੜੇ ਹੁੰਦੇ।
ਹਾਂ, ਨਹੀਂ, 6-7 ਵਾਲਾ ਨਹੀਂ ਕੋਈ, ਮਤਲਬ 20-25 ਵਾਲਾ ਤਾਂ
20-25 ਕਿੱਲੇ ਵਾਲੇ ਕਿੰਨੇ ਕੁ ਇੱਥੇ, ਕੋਈ ਇੱਕ ਦੋ ਘਰ ਹੋਣਗੇ, ਦੂਜੇ ਦੇ ਸਾਰੇ ਛੋਟੇ ਜ਼ਿਮੀਂਦਾਰ।
ਜ਼ਿਆਦਾ ਛੋਟੇ ਜ਼ਿਮੀਂਦਾਰ ਹੀ ਆ, ਬਹੁਤ ਗਿਣਤੀ ਛੋਟੇ ਜ਼ਿਮੀਂਦਾਰਾਂ ਦੀ ਆ। ਠੀਕ ਆ ਜੀ।